ਪਿਆਰੀ ਸਾਧ ਸੰਗਤ ਜੀਓ, ਆਓ ਰਲ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅਸੀਂ ਇਨਸਾਨ ਗਲਤੀਆਂ ਦੇ ਪੁਤਲੇ ਹਾਂ। ਸਾਨੂੰ ਸਭ ਕੁਝ ਪਤਾ ਹੁੰਦੇ ਸੁਣਦੇ ਵੀ ਅਸੀਂ ਅਣਜਾਣ ਬਣ ਜਾਂਦੇ ਹਾਂ ਕਿ ਜਿਵੇਂ ਸਾਨੂੰ ਕੋਈ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਇਸ ਲਈ ਸਾਧ ਸੰਗਤ ਜੀ, ਸਾਨੂੰ ਕਈ ਗੱਲਾਂ ਦਾ ਪਤਾ ਹੋਣਾ ਚਾਹੀਦਾ ਹੈ ਕਿ ਜੋ ਸਾਡੇ ਕੋਲੋਂ ਅਣਜਾਣੇ ਵਿੱਚ ਵੀ ਗਲਤੀਆਂ ਨਾ ਹੋਣ, ਆਪਣੇ ਆਪ ਤੇ ਕਾਬੂ ਪਾ ਕੇ ਰੱਖੀਏ। ਆਓ, ਇਹ ਵੀਡੀਓ ਸਾਨੂੰ ਕਈ ਗੱਲਾਂ ਦਾ ਗਿਆਨ ਦੱਸਦੀ ਹੈ। ਆਓ, ਸਾਨੂੰ ਕਿਸ ਗੱਲਾਂ ਤੇ ਕਾਬੂ ਰੱਖਣਾ ਚਾਹੀਦਾ ਹੈ। ਸਾਨੂੰ ਅਰਦਾਸ ਕਰਦੇ ਸਮੇਂ ਦਿਲ ਨੂੰ ਹਮੇਸ਼ਾ ਕਾਬੂ ਦੇ ਵਿੱਚ ਰੱਖਣਾ ਚਾਹੀਦਾ ਹੈ। ਸਾਨੂੰ ਖਾਣ ਪੀਣ ਲੱਗਿਆਂ ਹਮੇਸ਼ਾ ਆਪਣੇ ਢਿੱਡ ਤੇ ਕਾਬੂ ਰੱਖਣਾ ਚਾਹੀਦਾ ਹੈ। ਕਿਸੇ ਦੇ ਘਰ ਜਾ ਕੇ ਸਾਨੂੰ ਆਪਣੀਆਂ ਅੱਖਾਂ ਤੇ ਕਾਬੂ ਰੱਖਣਾ ਚਾਹੀਦਾ ਹੈ। ਕਿਸੇ ਮਹਿਫਿਲ ਜਾਂ ਕਿਸੇ ਚਾਰ ਬੰਦਿਆਂ ਦੇ ਵਿੱਚ ਬੈਠ ਕੇ ਸਾਨੂੰ ਆਪਣੀ ਜ਼ੁਬਾਨ ਤੇ ਕਾਬੂ ਰੱਖਣਾ ਚਾਹੀਦਾ ਹੈ। ਪਰਾਏ ਧਨ ਨੂੰ ਦੇਖ ਕੇ ਲਾਲਚ ਨਹੀਂ ਕਰਨੀ ਚਾਹੀਦੀ, ਇੱਥੇ ਆਪਣੇ ਆਪ ਤੇ ਕਾਬੂ ਰੱਖਣਾ ਚਾਹੀਦਾ ਹੈ। ਹੁਣ ਅਸੀਂ ਭੁੱਲਣਾ ਕਿੰਨਾ ਕਿੰਨਾ ਚੀਜ਼ਾਂ ਨੂੰ ਹੈ। ਆਪਣੀਆਂ ਨੇਕੀਆਂ ਨੂੰ ਭੁੱਲ ਜਾਓ, ਦੂਜਿਆਂ ਦੀਆਂ ਗਲਤੀਆਂ ਨੂੰ ਭੁੱਲ ਜਾਓ, ਅਤੀਤ ਦੇ ਕੌੜੇ ਸੱਚ ਨੂੰ ਭੁੱਲ ਜਾਓ। ਸਾਧ ਸੰਗਤ ਜੀ, ਅਸੀਂ ਕੀ ਛੱਡਣਾ ਹੈ? ਦੂਜਿਆਂ ਨੂੰ ਨੀਵਾਂ ਦਿਖਾਉਣਾ ਛੱਡਣਾ ਹੈ, ਦੂਜਿਆਂ ਦੀ ਸਫਲਤਾ ਤੋਂ ਜਲਣਾ ਛੱਡਣਾ ਹੈ, ਦੂਜਿਆਂ ਦੇ ਧਨ ਦੀ ਚਾਹਨਾ ਕਰਨਾ ਇਹ ਛੱਡਣਾ ਹੈ, ਦੂਜਿਆਂ ਦੀ ਚੁਗਲੀ ਕਰਨਾ ਛੱਡਣਾ ਹੈ। ਜੇ ਅਸੀਂ ਇਹਨਾਂ ਚੀਜ਼ਾਂ ਦੇ ਉੱਪਰ ਆਪਣਾ ਕਾਬੂ ਪਾ ਲਵਾਂਗੇ, ਕਾਬੂ ਰੱਖ ਲਵਾਂਗੇ, ਤਾਂ ਪਰਮਾਤਮਾ ਸਾਨੂੰ ਦੋ ਹੱਥਾਂ ਦੇ ਨਾਲ ਧਨ, ਦੌਲਤ, ਖੁਸ਼ੀਆਂ ਅਤੇ ਜੋ ਵੀ ਸਾਡੇ ਮਨ ਦੀਆਂ ਕਾਮਨਾਵਾਂ ਹੋਣਗੀਆਂ, ਉਹ ਸਭ ਪੂਰੀਆਂ ਕਰਨਗੇ ਬਿਨਾਂ ਹੀ ਮੰਗਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਡੇ ਚੈਨਲ ਦੇ ਨਾਲ ਜੁੜਨ ਵਾਸਤੇ ਆਪ ਜੀ ਦਾ ਧੰਨਵਾਦ ਹੈ। ਇਸੇ ਤਰ੍ਹਾਂ ਸਾਡੀ ਵੀਡੀਓ ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ, ਸਬਸਕ੍ਰਾਈਬ ਕਰੋ, ਤਾਂ ਕਿ ਅਸੀਂ ਆਪ ਜੀ ਤੱਕ ਨਵੀਆਂ-ਨਵੀਆਂ ਹੋਰ ਵੀਡੀਓ, ਹੋਰ ਚੰਗੀਆਂ ਗੱਲਾਂ ਅਤੇ ਬਾਣੀ ਦੇ ਨਾਲ ਜੁੜੀਆਂ ਹੋਈਆਂ ਸਾਖੀਆਂ, ਕਵਿਤਾਵਾਂ, ਸ਼ਬਦ ਆਪ ਜੀ ਤੱਕ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।